ਕੀ ਹੁਣ ਰਹਿ ਗਿਆ?
ਆਹ ਮੂੰਹ ਬੱਧਾ ਮੁੰਡੇ ਦੇ, ਆਹ ਬੰਦਾ, ਇਹ ਉਹ ਚਲਾਈਆਂ ਸਾਹਮਣੇ, ਉਹ ਖਲਾਈਆਂ ਤਿੰਨ, ਦੋ ਫਾਇਰ ਮਾਰੇ ਆ ਤੇ ਉਹ ਭੱਜ ਗਿਆ ਫਿਰ।
ਇਹ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਗੋਲੀ ਚੱਲੀ ਅੱਜ ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦ ਤੋਂ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਨੂੰ।
ਹੂੰ। ਇੱਕੋ ਹੀ ਬੰਦਾ ਆਇਆ ਨਾ?
ਇੱਕ ਹੀ ਆਇਆ ਗਾ, ਇੱਕ ਨਹੀਂ ਆਇਆ, ਇੱਕੋ ਹੀ ਆਇਆ ਗਾੜੀ।
ਇਹ ਜੀ ਆਪਾਂ ਦ- ਹਜੇ ਤੇ ਆਪਾਂ ਇਹੀ ਵੇਖਦੇ ਪਏ ਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆ। ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆ, ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਆਪਾਂ। ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ, ਵ- ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਤੇ ਵੱਜਣ ਕਰਕੇ ਆਪਣਾ ਸ਼ੀਸ਼ਾ ਇਹ ਟੁੱਟਿਆ ਵਾ। ਤੇ ਬਾਕੀ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇੱਥੇ ਅ, ਤੇ ਇਮੀਗ੍ਰੇਸ਼ਨ ਇੱਥੇ ਤੇ ਬੱਚੇ ਇੱਥੇ ਪੜ੍ਹਨ ਆਉਂਦੇ ਆ ਅ, ਤੇ ਠੀਕ ਹੈ।
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ। ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਡਿਆ। ਮੈਂ ਕੁਛ ਨਹੀਂ ਵੇਖਿਆ, ਮੈਂ ਤੇ ਉੱਪਰ ਕੰਮ ਡਿਆ ਨਾ, ਆਵਾਜ਼ ਆਈ ਹੈ ਸਾਨੂੰ, ਜਿੱਦਾਂ ਉਹ ਪਟਾਕਾ ਚੱਲਿਆ ਕੋਈ, ਤੇ ਅਸੀਂ ਦੋ ਤਿੰਨ ਆਵਾਜ਼ਾਂ ਆਈਆਂ। ਮੈਂ ਫਿਰ ਬਾਰੀ ਖੋਲ੍ਹ ਕੇ ਵੇਖਿਆ, ਥੱਲੇ ਕੋਈ ਵੀ ਨਹੀਂ, ਪਰਲੇ ਪਾਸੇ ਖੁੱਲ੍ਹ ਕੇ ਵੇਖਿਆ ਤੇ ਮੁੜ ਕੇ ਫਿਰ ਅਸੀਂ ਚਾਹ ਪੀਣ ਥੱਲੇ ਆਏ ਆ, ਸਾਨੂੰ ਆਵਾਜ਼ ਆਈ ਚਾਹ ਬਣ ਗਈ। ਚਾਹ ਪੀਤੀ, ਥੱਲੇ ਬੇਟਾ ਕੰਮ ਡਿਆ ਕਰਨਾ, ਮੈਨੂੰ ਕਹਿੰਦਾ ਵੀ ਫਾਇਰ ਹੋਏ ਆ ਜਾਂ ਕੋਈ ਕੋਈ ਬਰਥਡੇ ਵਗੈਰਾ ਮਨਾਉਣ ਡਿਆ। ਖੋਲ੍ਹ ਕੇ ਬੂਹਾ ਵੇਖਿਆ ਤੇ ਇੱਥੇ ਸ਼ੀਸ਼ੇ ਟੁੱਟੇ ਸੀਗੇ ਤੇ ਉਹ ਦੱਸਦੇ ਵੀ ਭੱਜ ਗਏ, ਪਰ ਬੰਦੇ ਵੇਖੇ ਨਹੀਂ, ਅਸੀਂ ਤੇ ਵੇਖੇ ਨਹੀਂ, ਕੈਮਰੇ ਸ਼ਾਇਦ ਆਇਆ ਤੇ ਗੱਲ ਵੱਖਰੀ ਆ।
ਜੀ। ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ, ਉਹਨਾਂ ਕੋ ਮਿਲੀ। ਮੈਂ ਵਾਪਸ ਜਾਣ ਡਿਆ ਹਿੰਦ ਵਾਲੇ ਕੋਲ ਤੇ ਇੱਧਰ ਮੁੰਡੇ ਦੋ ਆਏ ਨੇ ਮੋਟਰਸਾਈਕਲ ਦੇ ਉੱਤੇ ਨੇ, ਉਹਨਾਂ ਨਾਲ ਮੂੰਹ ਬੰਨੇ ਨੇ, ਉਹਨਾਂ ਦਵਾ ਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ। ਕੋਈ ਹੋਰ ਗੱਲ ਨਹੀਂ, ਕੋਈ ਬਾਤ ਨਹੀਂ। ਮੁੰਡੇ ਹੁਣ ਵੇਖੇ ਥੋੜੀ ਨਾ, ਮੂੰਹ ਇੱਧਰੋਂ ਆਏ, ਐ ਨੂੰ ਨਿਕਲ ਗਏ ਗਾਂਹ ਨੂੰ। ਹਾਂ, ਉਹਨਾਂ ਦੀ ਸ਼ਕਲ ਨਹੀਂ ਕੋਈ ਨੇ ਵੇਖੀ ਕਿ ਮੂੰਹ ਮਾਂ ਬੰਨੇ ਸੀ ਉਹਨਾਂ ਨੇ, ਤੇ ਕੋਈ ਸਮਝ ਨਹੀਂ ਆਈ ਵੀ ਭੈਣ ਚੋ ਕਿਹੜੀ ਗੱਲੋਂ ਮਾਰ ਗਏ ਨੇ, ਕੀ ਨਹੀਂ। ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਆ ਇਹਨਾਂ ਦਾ, ਥੱਲੇ ਸੈਂਟਰ ਆ ਕੁੜੀਆਂ ਦਾ ਆਈਲੈਟਸ ਦਾ, ਤੇ ਉੱਪਰ ਹੋਟਲ ਵੀ ਆ। ਇੱਥੇ ਬੰਦੇ ਅੰਦਰ ਵੀ ਕੰਮ ਕਰਨ ਡੇ ਨੇ। ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ।